ਸੋ ਆ ਜਾਓ, ਜਿੰਨਾ ਚਿਰ ਬੱਚੇ ਨੂੰ ਫਾਲੋ ਕਰਿਓ ਜਾਂ ਸਹਿਜ ਖੜ ਗਿਆ ਖੜ ਜਿਓ। ਹੁਣ ਦੇਖਦਾ ਤੁਹਾਨੂੰ ਕਿਹਾ ਵੀ ਸਿਰਫ ਛੋਟਾ ਜਿਹਾ ਬੱਚਾ, ਅੱਜ ਘਰੇ ਜਾ ਕੇ ਸੋਚਿਓ ਵੀ ਇੱਕ ਬੱਚੇ ਦਾ ਸਟੈਮਿਨਾ ਵੱਧ ਸੀ ਜਾਂ ਸਾਡਾ। ਤੁਸੀਂ ਰੋਜ਼ ਕਹਿੰਦੇ ਹੋ ਨਾ ਅਕਸਰ ਬਾਈ ਵੀ ਬੱਚੇ ਫੋਨ ਨਹੀਂ ਛੱਡਦੇ, ਫੋਨ ਨਹੀਂ ਛੱਡਦੇ। ਆਹ ਲਾਈਨ 'ਚ ਖੜੇ ਨੇ ਤੁਹਾਡੇ ਮੂਹਰੇ ਆ, ਜਾਂ ਆਹ ਬੱਚੇ ਤੁਹਾਡੇ ਸਾਰੇ ਪੂਰੇ ਪਰਫੈਕਟ ਫਿੱਟ ਨੇ। ਸੋ ਠੀਕ ਆ ਜੀ, ਕਰੀਏ ਕੰਮ ਕਾਇਮ।
ਤਾਂ ਹੀ ਸੋਚ ਉਂਝ ਝਾਰੂ ਸਿੰਘਾਂ ਵਾਲੀ ਆ, ਦਿਲ ਦੁਖ ਜਾਵੇ ਕਿਸੇ ਅਜ਼ੀਜ਼ ਦਾ, ਰੱਖੇ ਸਾਂਭ ਸਾਂਭ ਜੱਸੜੇ। ਬੋਲੇ ਸੋ ਨਿਹਾਲ। ਕਿਸੇ ਸੁਣ ਸੁਣ ਵੱਡੇ ਹੋਇਆ ਜਿਵੇਂ ਬੋਲੇ ਸੋ ਨਿਹਾਲ। ਪਾਤੀਆਂ ਦੇ ਚਲੋ ਚਲੋ ਜ਼ਮੀਨ ਤੇ ਮਾਰ ਪਿੰਡਾਂ ਵਾਲਿਆਂ ਤਾਂ ਹੀ ਤਾਂ ਗੱਲ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਵਿਛਾੜਾ ਕੀ ਲਾਉਂਦੇ ਨੇ, ਭਾਵੇਂ ਗੜੀ ਭਾਵੇਂ ਪੁਰ, ਬਾਜੀ ਲਾਉਂਦੇ ਨੇ, ਹੱਕਾਂ ਲਈ ਖਲੋਂਦੇ ਨੇ, ਤਕੜੇ ਨੂੰ ਢੋਂਦੇ। ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਚਲੋ। ਅੱਗੇ ਵੀ ਜੈਕਾਰੇ ਲਾਉਂਦੇ ਨੇ, ਅੜ ਵੈਰੀ ਗੁੱਡ, ਕਿਆ ਬਾਤ ਹੈ, ਆ ਗਿਆ। ਕਹਿਣ ਮਨ ਵੀ ਪੂਰੇ। ਚਲੋ ਚਲੋ ਚਲੋ। ਮਰਦਾ ਪੁੱਤ ਦਸ਼ਮੇਸ਼ ਦੇ ਨੇ ਜਿੱਤਣਗੇ
ਓ ਬਾਈ, ਜਵਾਕ ਥੱਕਿਆ ਨਹੀਂ ਹਲੇ ਯਾਰ, ਕਿਉਂ? ਜਵਾਨ ਹੋ ਤੁਸੀਂ, ਇਹਦੀ ਰੀਸ ਕਰਕੇ ਦਿਖਾਓ ਕੋਈ ਵੀ ਮੁੰਡਾ ਯਾਰ, ਜਿੰਨਾ ਚਿਰ ਇਹ ਕਰਦਾ ਕਰਕੇ ਦਿਖਾਓ ਯਾਰ। ਆ ਦੇਖੋ, ਚਲੋ ਆਹੀ ਇਹੋ ਜਿਹੀ ਜਵਾਕ ਚਾਹੁੰਦੇ ਹੋ ਤੁਸੀਂ। ਚੱਲ ਪੁੱਤ, ਰੁਕਣਾ ਨਹੀਂ ਸਾਇਆ।
ਵਿੱਚ ਕੰਡੇ ਤਾਂ ਵੀ ਖੁਸ਼ੀ ਖੁਸ਼ੀ ਲੰਘੇ, ਚਲੋ, ਚਲੋ। ਟੰਗੇ ਉਹੀ ਟੰਗੇ ਹੱਥੀਂ ਤੇ ਕਰ।
ਇੱਕ ਜੈਕਾਰਾ ਲਾਵਾਂਗੇ।
ਸਾਨੂੰ ਅਜ਼ਮਾਨਾ ਸੀ ਤਿੱਖੇ ਸੂਆਂ ਤੋਂ, ਬੋਲੇ ਸੋ ਨਿਹਾਲ। ਅਸੂਲਾਂ ਤੋਂ ਬਾਹਲੇ ਕੱਬੇ ਰੂਲਾਂ।
ਕਿਸੇ ਨੇ ਵੀ ਬਾਡੀ ਨੂੰ ਬਹੁਤ ਜ਼ਿਆਦਾ ਟਾਈਟ ਨਹੀਂ ਰੱਖਣਾ ਜਦੋਂ ਆਪਾਂ ਜੰਪ ਕਰਨਾ, ਈਜ਼ੀ। ਦੇਖੋ, ਆਹ ਚੀਜ਼ ਨਹੀਂ ਕਰਨੀ, ਹਰ ਇੱਕ ਪਾਰਟ ਤੁਹਾਡਾ ਹਿੱਲਣਾ ਚਾਹੀਦਾ, ਜਿਵੇਂ ਰਿਲੈਕਸ ਹੋ ਰਹੇ ਹੋ ਤੁਸੀਂ ਬਹੁਤ, ਜਿੰਨੀ ਫਲੈਕਸੀਬਿਲਿਟੀ ਆਊ ਉਨਾ। ਆਹ ਚੀਜ਼ ਨਹੀਂ ਕਰਨੀ, ਤੁਸੀਂ ਏਦਾਂ ਹਿੱਲਣਾ ਜਿਵੇਂ ਨਾ ਤੁਸੀਂ ਨਾਰਮਲ ਜੰਪ ਕਰ ਰਹੇ ਹੋ। ਸੋ ਅੱਗੇ ਇੱਕ ਸੈੱਟ ਹੋਰ 50 ਦਾ, ਚਲੋ ਜੀ।
2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32। 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 70, 78, 79, 80, 81, 82, 83, 83, 85, 86, 87, 88, 99, 90, 91, 92, 93, 94, 95, 96, 97, 98, 99, 100। ਨਹੀਂ, ਕਿਸੇ ਨੇ ਵੀ ਰੁਕਣਾ ਨਹੀਂ ਹੈਗਾ, ਚੱਲਦੇ ਚੱਲੋ, ਚੱਲਦੇ ਚੱਲੋ।